ਕੀ ਕਰਦੀ ਐ ਇੱਥੇ ਬੈਠੀਆਂ?
ਕਰਨਾ ਕੀ ਆ, ਮੈਂ ਤਾਂ ਦੀਦੀ ਨੂੰ ਫੋਨ ਕਰਕੇ ਹਟੇ, ਮਾਂ ਪਹੁੰਚ ਗਏ। ਪਹੁੰਚ ਤਾਂ ਗਏ ਹੋਣੇ ਆ, ਪਰ
ਪਹੁੰਚ ਗਏ ਹੋਣੇ।
ਜੀ ਜਿਹਾ ਨਹੀਂ ਲੱਗ ਰਿਹਾ ਅੱਜ। ਪੰਦਰਾਂ ਦਿਨ ਸੋਹਣੀ ਨਿਆਣਿਆਂ ਨਾਲ ਰੌਣਕ ਲੱਗੀ ਰਹੀ, ਅੱਧਾ ਜੂਨ ਦਾ ਮਹੀਨਾ ਲੰਘ ਗਿਆ, ਪਰ ਮਨ ਜਿਹਾ ਨਹੀਂ ਲੱਗ ਰਿਹਾ ਹੁਣ ਅੱਜ ਮੇਰਾ ਜਮਾਂ ਹੀ। ਸੋਹਣੀ ਰੌਣਕ ਲੱਗੀ ਹੋਈ ਤੇ ਨਿਆਣਿਆਂ ਨਾਲ।
ਇੱਕ ਤੂੰ ਕਹਿ ਰਹੀ ਆ ਵੀ ਜੀ ਨਹੀਂ ਲੱਗਦਾ, ਨਹੀਂ ਤਾਂ ਨਣਦ ਦੇ ਆਉਣ ਦੇ ਭਰਜਾਈਆਂ ਦੇ ਮੱਥੇ ਵੱਟ ਪਾ ਲੈਂਦੀ ਨੇ ਜਦੇ।
ਇਹਦੇ ਵਿੱਚ ਇਕੱਲੀਆਂ ਭਰਜਾਈਆਂ ਦੀ ਗਲਤੀ ਨਹੀਂ ਹੁੰਦੀ ਹੈਗੀ, ਕਈ ਨਣਦਾਂ ਵੀ ਇਦਾਂ ਹੀ ਕਰਦੀਆਂ ਨੇ। ਜਦੋਂ ਭਰਜਾਈਆਂ ਨਾ ਉਹਦੇ ਕੋਲ ਜਾਂਦੀਆਂ ਨੇ ਸਹੁਰਿਆਂ 'ਚ, ਤਾਂ ਨਣਦਾਂ ਉਹਨਾਂ ਨੂੰ ਰੋਟੀ ਦੀ ਬੁਰਕੀ ਨਹੀਂ ਪੁੱਛਦੀਆਂ ਹੈਗੀਆਂ। ਫਿਰ ਭਰਜਾਈਆਂ ਕੋਲ ਕੀ ਬਚਦਾ ਏ? ਜੂਨ ਦਾ ਮਹੀਨਾ ਬਚਦਾ। ਫਿਰ ਜਿਹੜੀ ਵੀ ਕੜੱਤਣ ਹੁੰਦੀ ਹੈ, ਜੂਨ ਦੇ ਮਹੀਨੇ 'ਚ ਕੱਢਦੀਆਂ ਨੇ। ਇਹੀ ਵਜ੍ਹਾ ਵੀ ਕਈ ਭਰਜਾਈਆਂ ਨਣਦਾਂ ਦੇ ਆਉਣ ਤੋਂ ਮੱਥੇ ਵੱਟ ਪਾ ਦਿੰਦੀਆਂ ਨੇ।
ਨਹੀਂ, ਤੇਰੇ ਕਹਿਣ ਤੇ ਵੀ ਰਲ ਮਿਲ ਕੇ ਰਹਿਣਾ ਚਾਹੀਦਾ ਹੈ।
ਹਾਂ, ਜੇ ਭਰਜਾਈਆਂ ਨਾਲ ਬਣਾ ਕੇ ਰੱਖਾਂਗੇ, ਫਿਰ ਆਪੇ ਉਹ ਕਰਨਗੀਆਂ।
ਜੇ ਉਹਨਾਂ ਦੇ ਗਏ ਤੇ ਉਹ ਖੁਸ਼ ਹੋਣ, ਫਿਰ ਉਹਨਾਂ ਦੇ ਆਏ ਤੇ ਤਾਂ ਭਰਜਾਈਆਂ ਆਪੇ ਖੁਸ਼ ਹੋ ਜਾਂਦੀਆਂ।
ਨਾਲੇ ਹਾਂਜੀ, ਹਾਂ, ਨਾਲੇ ਪੇਕੇ ਇਕੱਲੇ ਭਾਈਆਂ ਨਾਲ ਨਹੀਂ, ਭਰਜਾਈਆਂ ਨਾਲ ਵੀ ਹੁੰਦੇ ਨੇ। ਗੱਲ ਤਾਂ ਸਮਝਣ ਦੀ ਆ।